ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਤੁਹਾਡੀ ਕਲਾਸ ਰਹੇਗੀ ਵਰਕ ਵਾਲੀ ਸਲਵਾਰ ਦੀ ਕਟਿੰਗ ਦੀ ਔਰ ਵਰਕ ਵਾਲੀ ਸਲਵਾਰ ਨੂੰ ਹੈਵੀ ਕਟਿੰਗ ਕਿੱਦਾਂ ਕਰਨਾ। ਵਰਕ ਵਾਲੀ ਸਲਵਾਰ ਦੀ ਕਟਿੰਗ ਆਪਾਂ ਪਹਿਲਾਂ ਕਟਿੰਗ ਕਰਨੀ ਦੱਸ ਚੁੱਕੇ ਹਾਂ, ਪਰ ਉਹ ਸਿੰਪਲ ਤਰੀਕੇ ਨਾਲ ਸੀਗੀ, ਠੀਕ ਹੈ। ਹੁਣ ਤੁਹਾਡੇ ਵਿੱਚੋਂ ਜਿਵੇਂ ਕੁਝ ਭੈਣਾਂ, ਕੁਝ ਸਿਸਟਰ, ਕੁਝ ਮੰਮੀਆਂ, ਠੀਕ ਹੈ, ਆਂਟੀਆਂ, ਜੋ ਕਿ ਸਲਵਾਰ ਨੂੰ ਸਿੰਪਲ ਨਹੀਂ ਪਾਉਣਾ ਚਾਹੁੰਦੇ, ਹੈ ਨਾ, ਕਿ ਮੂਹਰਿਆਂ ਤੇ ਵਰਕ ਹੈ ਤੇ ਉਹ ਸਲਵਾਰ ਥੋੜੀ ਸਿੰਪਲ ਰਹਿ ਜਾਂਦੀ ਹੈ। ਵੈਸੇ ਤਾਂ ਇਹ ਸਿੰਪਲ ਹੀ ਸੋਹਣੀ ਲੱਗਦੀ ਹੈ, ਠੀਕ ਹੈ, ਕਿਉਂਕਿ ਜਿਹਦੇ ਉੱਪਰ ਵਰਕ ਹੁੰਦਾ ਜ਼ਿਆਦਾ ਹੈਵੀ ਹੋ ਜਾਂਦੀ ਹੈ ਤਾਂ ਫਿਰ ਇਹ ਵਰਕ ਜਿਹੜਾ ਹੈਗਾ ਲੁਕ ਜਾਂਦਾ ਪਿੱਛੇ ਤੋਂ ਮੂਹਰੀ ਦੇ ਵਿੱਚ, ਠੀਕ ਹੈ। ਹੁਣ ਜਿਹੜੇ ਕਿ ਹੈਵੀ ਪਾਉਂਦੇ ਆ, ਠੀਕ ਹੈ, ਉਹਨਾਂ ਦੇ ਲਈ ਇਹ ਕਟਿੰਗ ਹੈ, ਠੀਕ ਹੈ। ਬਾਕੀ ਜਿਹੜੇ ਸਿੰਪਲ ਵੀ ਕਟਿੰਗ ਕਰਦੇ ਆ, ਬਾਕੀ ਬਿਗਨਰਸ, ਉਹ ਦੇਖ ਸਕਦੇ ਆ ਕਿ ਕਟਿੰਗ ਕਿੱਦਾਂ ਹੋਣੀ ਹੈ, ਠੀਕ ਹੈ। ਕਿ ਹੈਵੀ ਕੋਈ ਤੁਹਾਡੇ ਕੋਲ ਇਦਾਂ ਦਾ ਕੋਈ ਆਉਂਦਾ ਕਸਟਮਰ ਕਿ ਅਸੀਂ ਸਿੰਪਲ ਨਹੀਂ ਪਾਉਣੀ, ਕਿ ਹੈਵੀ ਹੀ ਬਣਾਉਣੀ ਹੈ, ਠੀਕ ਹੈ, ਤਾਂ ਉਹ ਚੀਜ਼ ਤੁਹਾਨੂੰ ਦੱਸਣ ਲੱਗਿਆ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇਸ ਨੂੰ, ਇਹ ਹੁਣ ਤੁਸੀਂ ਦੇਖ ਸਕਦੇ ਹੋ ਸਿੱਧਾ ਹੈ, ਠੀਕ ਹੈ। ਤੁਸੀਂ ਉਲਟਾ ਫੋਲਡ ਕਰ ਸਕਦੇ ਹੋ, ਸਿੱਧਾ ਫੋਲਡ ਕਰ ਸਕਦੇ ਹੋ, ਕਿਉਂਕਿ ਸਟਿਚ ਕਰੋਗੇ ਤਾਂ ਤੁਸੀਂ ਉਲਟਾ ਹੀ ਰੱਖੋਗੇ, ਠੀਕ ਹੈ। ਤਾਂ ਇਹ ਮੈਂ ਫੋਲਡ ਕਰਕੇ ਰੱਖ ਲਿਆ, ਠੀਕ ਹੈ। ਦੋਨੋਂ ਪਹਿਲਾਂ ਤਾਂ ਵਰਕ ਦੇ ਨਾਲ ਵਰਕ ਮਿਲਾ ਕੇ ਆਪਾਂ ਨੇ ਸੈਂਟਰ ਤੋਂ ਫੋਲਡ ਕਰ ਲਿਆ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਪੱਲੇ ਕੱਢਣੇ ਆ। ਜਿੰਨੀ ਵੀ ਤੁਹਾਡੀ ਸਲਵਾਰ ਦੀ ਟੋਟਲ ਲੈਂਥ ਹੁੰਦੀ ਹੈ, ਠੀਕ ਹੈ, ਉਹਦੇ ਵਿੱਚੋਂ ਮੈਂ ਬੈਲਟ ਲਾਉਣੀ ਹੈ ਜਿਵੇਂ ਕਿ 5.5 ਇੰਚ ਦੀ ਤਿਆਰ, ਠੀਕ ਹੈ। ਹੁਣ ਕੋਈ 5 ਦੀ ਲਾਉਂਦਾ, ਕੋਈ 3 ਦੀ ਲਾਉਂਦਾ, ਜਿੰਨੀ ਤੁਸੀਂ ਬੈਲਟ ਰੈਡੀ ਕਰਦੇ ਹੋ, ਠੀਕ ਹੈ, ਉਹ ਕੱਢ ਲੈਣਾ ਤੁਸੀਂ ਵਿੱਚੋਂ ਵੀ ਇੰਨੀ ਤਿਆਰ ਬੈਲਟ ਆਉਂਦੀ ਹੈ ਤੁਹਾਡੀ। ਉਹਦੇ ਵਿੱਚੋਂ ਬਾਕੀ ਜੋ ਵੀ ਬਚਦਾ ਉਹਦੇ ਵਿੱਚ 1 ਇੰਚ ਪਲੱਸ ਕਰਕੇ ਤੁਸੀਂ ਸਲਵਾਰ ਦੀ ਕਟਿੰਗ ਕਰਨੀ ਹੈ। ਹੁਣ ਮੈਂ ਉਰੇ 33 ਇੰਚ ਕਟਿੰਗ ਕਰਨੀ ਹੈ, ਠੀਕ ਹੈ। ਜੋ ਵੀ ਤੁਹਾਡਾ ਨਾਪ ਰੈਡੀ ਹੁੰਦਾ ਸਲਵਾਰ ਦਾ, ਉਹਦੇ ਵਿੱਚੋਂ ਜਿੰਨੀ ਤੁਸੀਂ ਤਿਆਰ ਬੈਲਟ ਲਾਉਂਦੇ ਹੋ, 5 ਲਾਉਂਦੇ ਹੋ, 6 ਲਾਉਂਦੇ ਹੋ, ਕੱਢ ਦੇਣੀ ਹੈ, ਠੀਕ ਹੈ। ਹੁਣ ਜਿਵੇਂ ਕਿ ਤੁਹਾਡੀ ਸਲਵਾਰ 37 ਤਿਆਰ ਹੁੰਦੀ ਹੈ, ਠੀਕ ਹੈ, ਤਾਂ 37 ਦੇ ਵਿੱਚੋਂ ਤੁਸੀਂ 5 ਇੰਚ ਦੀ ਰੈਡੀ ਬੈਲਟ ਲਾਉਂਦੇ ਹੋ, ਠੀਕ ਹੈ, ਮੰਨ ਕੇ ਚੱਲੋ ਜੇ 5 ਇੰਚ ਕੱਢ ਦੋਗੇ ਪਿੱਛੇ ਕਿੰਨਾ ਬਚਦਾ? 32, ਠੀਕ ਹੈ। 32 ਦੇ ਵਿੱਚ ਤੁਸੀਂ 1 ਇੰਚ ਪਲੱਸ ਕਰਕੇ 33 ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਹੁਣ ਮੈਂ ਇਹਨੂੰ 37 ਹੀ ਰੈਡੀ ਕਰਨਾ ਹੈ, ਠੀਕ ਹੈ। ਮੈਂ ਇਹਨੂੰ 37.5 ਰੈਡੀ ਕਰਨਾ, ਠੀਕ ਹੈ, ਕਿਉਂਕਿ ਮੈਂ 5.5 ਇੰਚ ਦੀ ਤਿਆਰ ਬੈਲਟ ਲਾਉਣੀ ਹੈ, ਠੀਕ ਹੈ ਜੀ। ਤਾਂ ਮੈਂ ਇਸ ਨੂੰ 33 ਕਟਿੰਗ ਕਰ ਰਹੀ ਹਾਂ। 33 ਤੇ ਨਿਸ਼ਾਨ ਲਗਾ ਕੇ, ਠੀਕ ਹੈ, ਪਹਿਲਾਂ ਤਾਂ ਮੈਂ ਇਹਨੂੰ ਇਦਾਂ ਕਟਿੰਗ ਕਰ ਲੈਣਾ ਪੱਲਿਆਂ ਨੂੰ ਵਰਕ ਦੇ ਨਾਲ, ਠੀਕ ਹੈ। ਦੇਖੋ, ਵਰਕ ਦੇ ਨਾਲ ਵਰਕ ਮਿਲਾ ਕੇ ਸੈਂਟਰ ਕਰਕੇ ਮੈਂ ਇਸ ਨੂੰ ਫੋਲਡ ਕੀਤਾ ਹੋਇਆ। ਹੁਣ ਉਸ ਤੋਂ ਬਾਅਦ ਮੈਂ ਪੱਲੇ ਦੀ ਚੌੜਾਈ ਰੱਖੂੰਗੀ। ਪੱਲੇ ਦੀ ਚੌੜਾਈ ਮੈਂ ਨਾਰਮਲ ਹੀ ਰੱਖੂੰਗੀ, ਕਿਉਂਕਿ ਤੁਸੀਂ ਆ ਦੇਖ ਸਕਦੇ ਹੋ ਵਰਕ ਹੈਗਾ 4.5 ਇੰਚ ਦੇ ਵਿੱਚ, ਠੀਕ ਹੈ। ਜਿੰਨੀ ਆਪਾਂ ਨਾਰਮਲ ਚੌੜਾਈ ਪਾਉਂਦੇ ਆ ਪੱਲੇ ਦੀ, ਉਨੀ ਹੀ ਪਾਵਾਂਗੇ। ਨਾਰਮਲ ਆਪਾਂ 6 ਇੰਚ ਪਾਉਂਦੇ ਆ, ਤਾਂ ਮੈਂ ਇਹਦੇ ਵਿੱਚ 6.5 ਇੰਚ ਕਰ ਦੂੰਗੀ ਉਰੇ, ਠੀਕ ਹੈ। ਤੁਸੀਂ 6 ਵੀ ਲੈ ਸਕਦੇ ਹੋ, ਨਾਰਮਲ ਆਪਣਾ ਜਿੰਨੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਬਾਕੀ ਜੇ ਪੂਰੇ ਤੇ ਵਰਕ ਹੁੰਦਾ ਫਿਰ ਤੁਸੀਂ ਇਹ ਪੂਰਾ ਹੀ ਲੈਣਾ, ਠੀਕ ਹੈ। ਫਿਰ ਉਹਦੇ ਵਿੱਚ ਤੁਸੀਂ ਕੁੰਦੇ ਦੀ ਨੀਚੇ ਤੋਂ ਚੌੜਾਈ ਘੱਟ ਲੈਣੀ ਹੈ, ਠੀਕ ਹੈ। ਹੁਣ ਇਹਨੂੰ ਆਪਾਂ ਕੱਟ ਲੈਣਾ ਉਰੇ ਤੋਂ, ਠੀਕ ਹੈ ਜੀ। ਇਹ ਕੱਪੜਾ ਆਪਾਂ ਸਾਈਡ ਤੇ ਰੱਖ ਲੈਣਾ।
ਹੁਣ ਅੱਗੇ ਤੋਂ ਇਹ ਸਾਰੇ ਕੱਪੜੇ ਨੂੰ ਆਪਾਂ ਪਹਿਲਾਂ ਤਾਂ ਇਦਾਂ ਡਬਲ ਫੋਲਡ ਕਰਾਂਗੇ, ਠੀਕ ਹੈ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਫੋਰ ਫੋਲਡ ਕਰਨਾ। ਉੱਪਰੋਂ ਇਹ ਕੋਨਾ ਜਿਹਾ ਜਿਹੜਾ ਆਪਣਾ ਫੋਲਡ ਹੋਇਆ, ਇਹਨੂੰ ਕੱਟ ਲੈਣਾ ਆਪਾਂ ਨੇ, ਠੀਕ ਹੈ। ਇਹ ਐਕਸਟਰਾ ਸੀ ਤੇ ਇਸ ਨੂੰ ਤੁਸੀਂ ਬਰਾਬਰ ਕਰਕੇ, ਠੀਕ ਹੈ, ਫੋਰ ਫੋਲਡ ਕਰੋਗੇ। ਇੱਦਾਂ ਫੋਰ ਫੋਲਡ ਕਰ ਲੈਣਾ, ਠੀਕ ਹੈ। ਹੁਣ ਫੋਰ ਫੋਲਡ ਕਰਨ ਤੋਂ ਬਾਅਦ ਆ ਦੇਖੋ, ਇੱਧਰ ਓਪਨ ਸਾਈਡ ਹੈ ਜਿਹੜੀ ਉੱਪਰ ਖੁੱਲੀ, ਠੀਕ ਹੈ, ਇੱਧਰ ਤੋਂ ਲੰਬਾਈ ਲੈਣੀ ਹੈ ਆਪਾਂ ਨੇ। ਹੁਣ ਤੁਸੀਂ ਇਹੀ ਚੀਜ਼ ਧਿਆਨ ਨਾਲ ਦੇਖਣੀ ਹੈ। ਉਰੇ ਤੋਂ ਹੀ ਆਪਾਂ ਨੇ ਸਾਰਾ ਕੁਝ ਕੱਢਣਾ, ਇੱਥੋਂ ਹੀ ਆਪਾਂ ਨੇ ਬੈਲਟ ਕੱਢਣੀ ਹੈ, ਇੱਥੋਂ ਹੀ ਸਾਰਾ ਕੱਪੜਾ ਸਲਵਾਰ ਦੇ ਵਿੱਚ ਐਡਜਸਟ ਕਰ ਦੇਣਾ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਤੁਹਾਡਾ ਐਕਸਟਰਾ ਕੱਪੜਾ ਜਿਹੜਾ ਸਿੰਪਲ ਕੱਢ ਕੇ ਬਚਦਾ ਉਹ ਵੀ ਖਰਾਬ ਨਹੀਂ ਹੋਏਗਾ ਔਰ ਤੁਹਾਡੀ ਸਲਵਾਰ ਵੀ ਜਿਹੜੀ ਹੈਗੀ ਹੈ ਹੈਵੀ ਬਣ ਜਾਏਗੀ। ਹੁਣ ਇਹਦੇ ਵਿੱਚ ਦੇਖੋ, ਆਪਾਂ ਨੇ ਹਾਲੇ ਬੈਲਟ ਕੱਢਣੀ ਹੈ, ਕਟਿੰਗ ਕਰਨੀ ਹੈ ਜੀ ਆਪਾਂ ਨੇ 33, ਠੀਕ ਹੈ, 33 ਕਟਿੰਗ ਕਰਨੀ ਹੈ। 33 ਤੇ ਇੱਕ ਨਿਸ਼ਾਨ ਆਪਾਂ ਨੇ ਇੱਧਰ ਲਗਾ ਲੈਣਾ, ਠੀਕ ਹੈ। ਤੇ ਹੁਣ ਮੈਂ ਜਿਵੇਂ ਕਿ ਬੈਲਟ ਕਟਿੰਗ ਕਰਨੀ ਹੈ, ਬੈਲਟ ਮੈਨੂੰ ਚਾਹੀਦੀ ਹੈਗੀ ਹੈ ਜੀ 8 ਇੰਚ ਲੰਬਾਈ, ਠੀਕ ਹੈ। ਤਾਂ ਇਹ ਆਪਣੇ ਕੋਲ ਡਬਲ ਫੋਲਡ ਹੈ, 4 ਇੰਚ ਤੇ ਮੈਂ ਇਹਨੂੰ ਨਿਸ਼ਾਨ ਲਗਾ ਰਹੀ ਹਾਂ। ਜਦੋਂ ਆਪਾਂ ਇਹਨੂੰ ਖੋਲਾਂਗੇ ਤਾਂ ਇਹ 8 ਇੰਚ ਨਿਕਲੂਗਾ, ਕਿਉਂਕਿ ਇੱਧਰੋਂ ਬੰਦ ਹੈ, ਠੀਕ ਹੈ, ਡਬਲ ਫੋਲਡ ਹੈ। 4 ਇੰਚ ਸਭ ਤੋਂ ਪਹਿਲਾਂ ਆਪਾਂ ਦੀ ਬੈਲਟ ਕੱਢ ਲਵਾਂਗੇ ਇਹਦੇ ਵਿੱਚੋਂ, ਠੀਕ ਹੈ। ਕਿਉਂਕਿ ਇਹ ਮੈਂ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਮੈਂ ਪਹਿਲਾਂ ਲੈਂਥ ਦਾ ਨਿਸ਼ਾਨ ਲਗਾਇਆ ਕਿ ਅੱਗੇ ਕੱਪੜਾ ਆਪਣੇ ਕੋਲ ਬਚਦਾ ਜਾਂ ਨਹੀਂ, ਠੀਕ ਹੈ। ਹੁਣ 4 ਇੰਚ ਤੇ ਨਿਸ਼ਾਨ ਲਗਾ ਕੇ, ਠੀਕ ਹੈ, ਇਹ ਬੈਲਟ ਦਾ ਕੱਪੜਾ ਕਟਿੰਗ ਕਰ ਲੈਣਾ। ਥੋੜਾ ਬਹੁਤਾ ਜੇ ਜੁਆਇੰਟ ਪਏਗਾ ਤੁਹਾਡੀ ਬੈਲਟ ਦੇ ਵਿੱਚ, ਉਹ ਆਪਾਂ ਨੇ ਸਾਈਡ ਤੋਂ ਉਤਾਰਿਆ ਜਿਹੜਾ ਪੱਲਿਆਂ ਦੀ, ਉਹਦੇ ਵਿੱਚੋਂ ਜੁਆਇੰਟ ਲਗਾਵਾਂਗੇ। ਆ ਦੇਖੋ, ਇਹ ਕੱਪੜਾ ਹੁਣ 8 ਇੰਚ ਦੀ ਲੰਬਾਈ ਦੇ ਵਿੱਚ ਆਪਣਾ ਕਟਿੰਗ ਹੋ ਚੁੱਕਿਆ, ਠੀਕ ਹੈ। ਤੇ ਇਹਦੀ ਜਿਹੜੀ ਚੌੜਾਈ ਹੈ ਦੇਖੋ ਆਪਣੇ ਕੋਲ ਹੈਗੀ ਹੈ ਜੀ 22, ਤਕਰੀਬਨ 21 ਇੰਚ, ਠੀਕ ਹੈ। ਤੇ ਆਪਾਂ ਨੇ ਇਹਨੂੰ ਬੈਲਟ ਕਿੰਨੀ ਲਾਉਣੀ ਹੈ? ਬੈਲਟ ਆਪਾਂ ਨੇ ਲਾਉਣੀ ਹੈ ਇਹਨੂੰ 22। ਤਾਂ 1 ਇੰਚ ਦਾ ਤੁਸੀਂ ਜੁਆਇੰਟ ਪਾ ਸਕਦੇ ਹੋ, ਜੇ ਤੁਸੀਂ ਇੱਕ ਅੱਧਾ ਇੰਚ ਬੈਲਟ ਘੱਟ ਲਾ ਸਕਦੇ ਹੋ ਤਾਂ ਇਹੀ ਰੈਡੀ ਹੋ ਜੂਗੀ, ਠੀਕ ਹੈ। ਤਾਂ ਜੇ ਜ਼ਿਆਦਾ ਬੈਲਟ ਆ ਤੁਹਾਡੀ ਤਾਂ ਇਹਦੇ ਵਿੱਚ ਤੁਸੀਂ ਹੋਰ ਜੁਆਇੰਟ ਪਾ ਸਕਦੇ ਹੋ।
ਹੁਣ ਅੱਗੇ ਜਿਹੜਾ ਆਪਣੇ ਕੋਲ ਕੱਪੜਾ ਬਚ ਗਿਆ, ਠੀਕ ਹੈ, ਇਹ ਆਪਣੇ ਕੋਲ ਦੇਖੋ 33 ਕਟਿੰਗ ਕਰਨਾ, ਠੀਕ ਹੈ। 33 ਦੇ ਵਿੱਚੋਂ ਆਪਣੇ ਕੋਲ 33 ਹੈ ਨਾ, ਅੱਗੇ ਆਪਣੇ ਕੋਲ ਇਹ 35, 2 ਇੰਚ ਕੱਪੜਾ ਐਕਸਟਰਾ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਨੇ ਜਿਵੇਂ ਕੁੰਦਾ ਕਟਿੰਗ ਕਰਨਾ, ਹੁਣ ਸਾਰਾ ਕੁਝ ਇੱਥੇ ਹੀ ਸਮਝਣਾ ਤੁਸੀਂ, ਇੱਥੇ ਹੀ ਸਮਝਣ ਦੀ ਚੀਜ਼ ਹੈ, ਠੀਕ ਹੈ। ਹੁਣ ਆਪਾਂ ਨੇ ਮੂਹਰੀ ਵਾਲੀ ਸਾਈਡ, ਠੀਕ ਹੈ, ਕੁੰਦਾ ਲਾਉਣਾ ਹੁੰਦਾ ਤਾਂ ਆਹ ਦੇਖੋ ਉਰੇ ਆਪਾਂ ਲਗਾਵਾਂਗੇ ਇਸ ਨੂੰ 2 ਇੰਚ ਲੈ ਲੂੰਗੀ ਮੈਂ, ਠੀਕ ਹੈ, ਕਿਉਂਕਿ ਆਪਾਂ ਨੇ 6.5 ਕਟਿੰਗ ਕਰਿਆ ਔਰ ਤੁਸੀਂ 1.5 ਜਿੰਨਾ ਤੁਸੀਂ ਚੌੜਾਈ ਚਾਹੁੰਦੇ ਨੀਚੇ ਮੂਹਰੀ ਵਾਲੀ ਸਾਈਡ ਉਹਨਾਂ ਕੁ ਤੁਸੀਂ ਇੱਥੇ ਲੈ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇੱਧਰ ਜਿਹੜਾ ਕੱਪੜਾ ਤੁਹਾਡੇ ਕੋਲ ਬਚ ਗਿਆ, ਠੀਕ ਹੈ, ਇੱਧਰ ਜਿਹੜਾ ਕੱਪੜਾ ਤੁਹਾਡੇ ਕੋਲ ਬਚ ਗਿਆ ਇਹਦਾ ਤੁਸੀਂ ਅੱਧ ਕਰ ਲੈਣਾ ਸਾਰੇ ਦਾ। ਹੁਣ ਆਪਣੇ ਕੋਲ ਇਹ 34 ਹੈ, ਠੀਕ ਹੈ। ਇੰਚੀ ਟੇਪ ਮੋੜੋਗੇ, ਹਾਫ ਦੇ ਵਿੱਚ ਨਿਸ਼ਾਨੀ ਲਗਾਓਗੇ, ਠੀਕ ਹੈ। ਤੇ ਇਸ ਨੂੰ ਤੁਸੀਂ ਉਰੇ ਇਸ 2 ਇੰਚ ਦੇ ਨਾਲ ਮਿਲਾ ਲੈਣਾ। ਐਂਡ ਤੱਕ ਬਣੇ ਰਹੋ, ਠੀਕ ਹੈ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਵੇ। ਸਕਿਪ ਕਰੋਗੇ ਤਾਂ ਭੁੱਲ ਜਾਓਗੇ, ਠੀਕ ਹੈ, ਕੁਝ ਸਮਝ ਨਹੀਂ ਆਏਗਾ। ਹੁਣ ਆਪਾਂ ਨੇ ਇੱਥੋਂ ਕਟਿੰਗ ਕਰ ਲੈਣਾ ਇਸ ਨਿਸ਼ਾਨ ਦੇ ਉੱਪਰ, ਠੀਕ ਹੈ। ਠੀਕ ਹੈ ਜੀ। ਹੁਣ ਇਹ ਇੱਧਰੋਂ ਦੇਖੋ ਬੰਦ ਹੈ, ਠੀਕ ਹੈ, ਇਹਨੂੰ ਤੁਸੀਂ ਵਿੱਚੋਂ ਕਟਿੰਗ ਕਰੋਗੇ, ਇੱਧਰੋਂ ਵਿੱਚੋਂ ਕਟਿੰਗ ਕਰ ਲਓਗੇ ਕਿਉਂਕਿ ਇੱਧਰ ਤੁਹਾਡੇ ਪੱਲੇ ਅਟੈਚ ਹੋਣਗੇ। ਠੀਕ ਹੈ। ਹੁਣ ਦੇਖੋ, ਹੁਣ ਇਹ ਜਿਹੜਾ ਕੱਪੜਾ ਆ, ਠੀਕ ਹੈ, ਜਿਹੜਾ ਇਹ ਵਾਲਾ ਕੱਪੜਾ, ਇਹਨੂੰ ਆਪਾਂ ਨੇ ਇਦਾਂ ਘੁਮਾ ਲੈਣਾ, ਠੀਕ ਹੈ, ਕਿਉਂਕਿ ਹਾਲੇ ਆਪਣੇ ਕੋਲ ਇਹ ਆਸਣ ਕਿੰਨਾ ਆ, 17 ਇੰਚ, ਠੀਕ ਹੈ। ਹੁਣ ਆਪਾਂ ਇਹ ਕੱਪੜਾ ਇੱਧਰ ਰੱਖਾਂਗੇ, ਠੀਕ ਹੈ। ਇਹ ਕੱਪੜਾ ਇੱਧਰ ਰੱਖ ਲਿਆ ਆਪਾਂ ਨੇ, ਆ ਦੇਖੋ ਇਸ ਤਰੀਕੇ ਦੇ ਨਾਲ, ਠੀਕ ਹੈ। ਤੇ ਉਰੇ ਆਪਾਂ ਆਸਣ ਲਗਾਵਾਂਗੇ ਇਹਦੇ ਉੱਪਰ, ਠੀਕ ਹੈ। ਆਸਣ ਦੀ ਨਿਸ਼ਾਨੀ ਆਪਾਂ ਇਹਦੇ ਉੱਪਰ ਕਟਿੰਗ ਕਰਨੀ ਹੈ। ਆਸਣ ਹੈਗਾ ਆਪਣੇ ਕੋਲ, ਦੇਖੋ ਤੁਹਾਨੂੰ ਜਿੰਨਾ ਚਾਹੀਦਾ, ਤੁਹਾਡਾ 11 ਰੱਖਣਾ, ਕੋਈ ਹੈਵੀ ਨਾ ਪਏ 11 ਰੱਖ ਸਕਦੇ ਹੋ, ਠੀਕ ਹੈ। ਮੈਂ ਇਹਦੇ ਵਿੱਚ ਰੱਖੂੰਗੀ 10.5 ਇੰਚ ਤਕਰੀਬਨ। ਤਕਰੀਬਨ ਮੈਂ ਜਿਨ੍ਹਾਂ ਦੀ ਹਿੱਪ, ਠੀਕ ਹੈ, 21 22 ਹੁੰਦੀ ਹੈ, ਉਹਨਾਂ ਤੋਂ ਮੈਂ ਸਟਾਰਟ ਕਰਦੀ ਹਾਂ, 10.5 ਇੰਚ ਆਸਣ ਰੱਖਦੀ ਹਾਂ, ਠੀਕ ਹੈ। ਬਾਕੀ ਜਿਹੜੇ 20 ਤੋਂ ਥੱਲੇ ਆ, 20 ਹਿੱਪ ਆ, ਉਹਨਾਂ ਦੀ 9.5, ਠੀਕ ਹੈ, 20 ਤੋਂ ਥੱਲੇ ਆ 9, ਇਦਾਂ ਆਸਣ ਰੱਖਦੀ ਹਾਂ ਮੈਂ, ਠੀਕ ਹੈ। ਤੇ ਹੁਣ ਜਿਵੇਂ ਕਿ ਹੈਵੀ ਨਾਪ ਆ ਜਾਂਦੇ ਨੇ ਤਾਂ ਉਹਨਾਂ ਦੇ ਵਿੱਚ ਤੁਸੀਂ 10.5, 11, 11 ਤੱਕ ਹੀ ਆਸਣ ਵੱਡੇ ਤੋਂ ਵੱਡਾ ਕਟਿੰਗ ਹੁੰਦਾ, ਠੀਕ ਹੈ, ਬੈਲਟ ਵਾਲੀ ਸਲਵਾਰ ਦੇ ਵਿੱਚ, ਠੀਕ ਹੈ ਜੀ। ਤੇ ਹੁਣ ਮੈਂ ਇਹਦੇ ਵਿੱਚ ਆਸਣ ਰੱਖੂੰਗੀ 10.5 ਇੰਚ, ਉਰੇ ਮੈਂ ਨਿਸ਼ਾਨੀ ਲਗਾ ਲਈ, ਇੱਥੋਂ ਕਟਿੰਗ ਕਰ ਲੈਣਾ ਇਹਨੂੰ, ਠੀਕ ਹੈ। ਤੇ ਇੰਨਾ ਕੁ ਕੱਪੜਾ ਤੁਹਾਡਾ ਜਿਹੜਾ ਹੈਗਾ ਇਹ ਸਾਈਡ ਤੋਂ ਉੱਤਰ ਗਿਆ ਕੁੰਦੀ ਦੇ ਵਿੱਚੋਂ, ਠੀਕ ਹੈ। ਹੁਣ ਮੈਂ ਤੁਹਾਨੂੰ ਇਹਦੀ ਫੁੱਲ ਜਿਹੜੀ ਹੈਗੀ ਆ ਦਿਖਾਨੀ ਆ ਇਹਨੂੰ ਸਿੱਧਾ ਕਰਕੇ ਕਿ ਇਹਦਾ ਕੱਪੜਾ ਜਿਹੜਾ ਹੈਗਾ ਆਪਾਂ ਨੇ ਸਾਰਾ ਪੂਰਾ ਕਿੱਦਾਂ ਕਰ ਲਿਆ, ਠੀਕ ਹੈ। ਇਹਨੂੰ ਆਪਾਂ ਘੁਮਾ ਲੈਣਾ ਇਦਾਂ, ਠੀਕ ਹੈ। ਆ ਦੇਖੋ, ਇਹ ਤਾਂ ਤੁਹਾਡੇ ਕੁੰਦੇ ਹੋ ਗਏ ਚਾਰੋਂ, ਠੀਕ ਹੈ। ਇਹ ਹੋ ਗਏ ਤੁਹਾਡੇ ਕੁੰਦੇ, ਵਿੱਚ ਤੁਹਾਡੇ ਮਿਆਨੀਆਂ ਪੈ ਗਈਆਂ, ਠੀਕ ਹੈ ਜੀ। ਹੁਣ ਫਰੰਟ ਵਾਲੇ ਤਾਂ ਤੁਹਾਡੇ ਆ ਜਾਣਗੇ ਫਰੰਟ ਦੇ ਬਲਾਂ ਦੇ ਵਿੱਚ, ਠੀਕ ਹੈ। ਇਹ ਤੁਹਾਡੇ ਸਾਈਡ ਤੇ ਨਹੀਂ ਦਿਖਣਗੇ, ਇਹ ਨੀਚੇ ਹੀ ਰਹਿ ਜਾਣਗੇ, ਤੁਹਾਡੇ ਕਮੀਜ਼ ਦੇ ਪੱਲੇ ਦੇ ਨੀਚੇ ਕਵਰ ਹੋ ਜਾਣਗੇ ਜਦੋਂ ਜੁਆਇੰਟ ਲੱਗ ਜਾਏਗਾ, ਠੀਕ ਹੈ। ਤਾਂ ਇਹ ਸਾਈਡ ਤੇ ਬਿਲਕੁਲ ਵੀ ਨਹੀਂ ਦਿਖਣਗੇ ਕਿਉਂਕਿ 2 ਇੰਚ ਦੇ ਤਕਰੀਬਨ ਆਪਾਂ ਪਿੱਛੇ ਉਰੇ ਜੁਆਇੰਟ ਵੀ ਲੱਗਣਾ ਆ ਤੇ ਫਿਰ ਵਲ ਵੀ ਪਾਉਣੇ ਆ ਪਿੱਛੇ 2 ਪਲੇਟਾਂ, ਠੀਕ ਹੈ। ਤਾਂ ਇਹ ਤੁਹਾਡਾ ਜਿਹੜੀ ਕੁੰਦੀ ਹੈ ਨਾ, ਇਹ ਪਿੱਛੇ ਹੀ ਕਵਰ ਹੋ ਜਾਂਦੀ ਹੈ, ਇਹ ਬਿਲਕੁਲ ਵੀ ਸਾਹਮਣੇ ਨਜ਼ਰ ਨਹੀਂ ਆਉਂਦੀ ਤੇ ਇੱਕ ਤੁਹਾਡੀ ਸਲਵਾਰ ਵੀ ਹੈਵੀ ਰੈਡੀ ਹੋ ਜਾਏਗੀ, ਠੀਕ ਹੈ। ਤੇ ਇਹ ਹੋ ਗਏ ਜੀ ਤੁਹਾਡੇ ਪੱਲੇ, ਠੀਕ ਹੈ। ਦੇਖ ਸਕਦੇ ਹੋ ਤੁਸੀਂ ਸਲਵਾਰ ਜਿਹੜੀ ਹੈਗੀ ਆ ਪੂਰੀ ਹੈਵੀ ਆਪਣੀ ਕਟਿੰਗ ਹੋਈ ਆ, ਠੀਕ ਹੈ। ਤੇ ਸਾਰਾ ਕੱਪੜਾ ਆਪਾਂ ਨੇ ਸਲਵਾਰ ਦੇ ਵਿੱਚ ਹੀ ਐਡਜਸਟ ਕਰ ਲਿਆ, ਠੀਕ ਹੈ। ਸਲਵਾਰ ਦੇ ਵਿੱਚੋਂ ਹੀ ਤੁਹਾਨੂੰ ਸਾਰਾ ਕੁਝ ਮਿਲ ਜਾਣਾ। ਹੁਣ ਇਹਦੇ ਵਿੱਚ ਦੇਖੋ, ਇਹ ਬੈਲਟ ਆ ਆਪਣੀ, ਠੀਕ ਹੈ। ਹੁਣ ਇਹਦੇ ਵਿੱਚ ਇਹ ਆਪਾਂ ਨੇ 22 ਲਾਉਣੀ ਹੈ, ਠੀਕ ਹੈ। ਵੈਸੇ ਇਹ ਆਪਣੇ ਕੋਲ 21 ਤਿਆਰ ਹੋ ਰਹੀ ਹੈ, 1 ਇੰਚ ਦਾ ਹੀ ਆਪਣਾ ਜੁਆਇੰਟ ਪਏਗਾ। ਇਹਦੇ ਵਿੱਚ ਤੁਸੀਂ ਇਦਾਂ ਇਹਦੇ ਉੱਪਰ ਰੱਖ ਕੇ, ਠੀਕ ਹੈ, ਇਦਾਂ ਕੱਪੜਾ ਰੱਖ ਕੇ 1 ਇੰਚ ਇਸ ਨੂੰ ਤੁਸੀਂ ਸੌਰੀ 21 22 ਰੈਡੀ ਕਰ ਸਕਦੇ ਹੋ। ਜਿੰਨਾ ਤੁਹਾਡਾ ਜੁਆਇੰਟ ਪਏਗਾ ਇੱਧਰ ਤੁਸੀਂ ਜੁਆਇੰਟ ਪਾ ਸਕਦੇ ਹੋ, ਜਿੱਡੀ ਮਰਜ਼ੀ ਬੈਲਟ ਤੁਸੀਂ ਆਪਣੀ ਬਣਾ ਸਕਦੇ ਹੋ ਜੁਆਇੰਟ ਲਗਾ ਕੇ, ਠੀਕ ਹੈ। ਜੁਆਇੰਟ ਤੁਸੀਂ ਫਰੰਟ ਦੇ ਵਿੱਚ ਰੱਖਿਆ ਕਰੋ, ਬਾਕੀ ਜੋ ਵੀ ਤੁਹਾਡੇ ਜੁਆਇੰਟ ਆਉਂਦੇ ਆ ਸਲਵਾਰ 'ਚ। ਤੇ ਇਹ ਕੱਪੜਾ ਜਿਹੜਾ ਹੋ ਗਿਆ ਦੇਖੋ ਜੀ, ਇਹਦੇ ਉੱਪਰ ਤੁਸੀਂ ਮੂਰੀਆਂ ਆਰਾਮ ਨਾਲ ਬਣਾ ਸਕਦੇ ਹੋ। ਇਹ ਪੱਲਿਆਂ ਦੀ ਸਾਈਡ ਤੋਂ ਉਤਰਿਆ ਸੀਗਾ ਤੇ ਇਦਾਂ ਸਲਵਾਰ ਕਟਿੰਗ ਕਰਨ ਨਾਲ ਇੱਕ ਤਾਂ ਤੁਹਾਡਾ ਕੱਪੜਾ ਵੇਸਟ ਨਹੀਂ ਹੁੰਦਾ, ਠੀਕ ਹੈ। ਦੂਸਰਾ ਤੁਹਾਡੀ ਸਲਵਾਰ ਜਿਹੜੀ ਹੈਗੀ ਹੈ ਬਿਲਕੁਲ ਹੈਵੀ ਬਣ ਜਾਂਦੀ ਹੈ, ਫੁੱਲ ਬਣ ਜਾਂਦੀ ਹੈ, ਠੀਕ ਹੈ। ਮਤਲਬ ਕਿਉਂਕਿ ਸਿੰਪਲ ਸਲਵਾਰ ਬਣਾਉਂਦੇ ਆਪਾਂ ਕਢਾਈ ਵਾਲੀ, ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਕੱਪੜਾ ਕਾਫੀ ਜ਼ਿਆਦਾ ਵੇਸਟ ਹੋ ਜਾਂਦਾ ਹੈ, ਬਚ ਜਾਂਦਾ ਹੈ, ਬਿਲਕੁਲ ਸਿੰਪਲ ਜਦੋਂ ਆਪਾਂ ਬਣਾਉਂਦੇ ਹਾਂ, ਠੀਕ ਹੈ। ਹੁਣ ਕਢਾਈ ਵਾਲੀ ਸਲਵਾਰ ਸਿੰਪਲ ਵੀ ਬਹੁਤ ਸੋਹਣੀ ਲੱਗਦੀ ਹੈ ਕਿਉਂਕਿ ਸਟ੍ਰੇਟ ਜਿਹੀ ਲੁੱਕ ਆ ਜਾਂਦੀ ਹੈ। ਤੇ ਇਹਦੇ ਵਿੱਚ ਜਿਵੇਂ ਕਿਸੇ ਨੇ ਹੈਵੀ ਪਾਉਣੀ ਹੈ ਤਾਂ ਇਹ ਤਰੀਕਾ ਤੁਹਾਡੇ ਲਈ ਸਭ ਤੋਂ ਬੈਸਟ ਹੈ। ਤੇ ਬਾਕੀ ਤੁਹਾਨੂੰ ਨਵਾਂ ਤਰੀਕਾ ਕਿੱਦਾਂ ਦਾ ਲੱਗਿਆ ਕੁੰਦੇ ਕੱਢਣ ਦਾ, ਇਹ ਤਰੀਕਾ ਤੁਸੀਂ ਦੇਖ ਸਕਦੇ ਹੋ ਕਿਉਂਕਿ ਮੇਰਾ ਇਹ ਐਕਸਪੀਰੀਅੰਸ ਹੈ, ਮੈਂ 10-15 ਸਾਲ ਤੋਂ ਸਟਿਚਿੰਗ ਕਰਦੀ ਹਾਂ, ਠੀਕ ਹੈ। ਤਾਂ ਸਾਡੇ ਕੋਲ ਕੋਈ ਵੀ ਕੰਮ ਅੜਦਾ ਨਹੀਂ ਹੈਗਾ, ਅਸੀਂ ਬਹੁਤ ਹੀ ਸੌਖੇ ਸੌਖੇ ਤਰੀਕੇ ਨਾਲ ਕਟਿੰਗ ਦੱਸਦੇ ਹਾਂ ਤੇ ਸਟੂਡੈਂਟਸ ਨੂੰ ਸਿਖਾਉਂਦੇ ਵੀ ਹਾਂ। ਸੋ ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਅਸੀਂ ਇਹ ਹੁਣ ਕਲਾਸ ਅੱਜ ਤੁਹਾਡੀ ਇਹ 6ਵੀਂ ਕਲਾਸ ਸੀਗੀ, ਠੀਕ ਹੈ। ਤੇ 6ਵੀਂ ਕਲਾਸ ਦੇ ਵਿੱਚ ਤੁਹਾਨੂੰ ਇਹ ਕਟਿੰਗ ਕਰਨੀ ਦੱਸੀ ਇਸ ਵਰਕ ਵਾਲੀ ਸਲਵਾਰ ਦੀ, ਤੇ ਸਟਿਚਿੰਗ ਇਹ ਇਦਾਂ ਹੀ ਹੋਣੀ ਹੈ ਜਿੱਦਾਂ ਇਹ ਰੱਖੀ ਹੈ, ਠੀਕ ਹੈ। ਇਹ ਕੁੰਦੀਆਂ ਤੁਸੀਂ ਪਹਿਲਾਂ ਇੱਧਰ ਜੋੜ ਲੈਣੀਆਂ ਨੇ, ਠੀਕ ਹੈ, ਫਿਰ ਪੱਲੇ ਜੋੜ ਲੈਣੇ ਆ। ਇਹ ਤੁਹਾਡੀ ਬੈਲਟ ਹੈ ਜੀ, ਨਾਰਮਲ ਸਲਵਾਰ ਦੇ ਵਾਂਗ ਹੀ ਤੁਸੀਂ ਇਹਦੀ ਸਟਿਚਿੰਗ ਕਰ ਲੈਣੀ ਹੈ। ਸੋ ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਠੀਕ ਹੈ ਜੀ। ਬਾਕੀ ਅੱਗੇ ਤੁਹਾਨੂੰ ਹੋਰ ਵੀ ਜ਼ਿਆਦਾ, ਠੀਕ ਹੈ, ਕਟਿੰਗ ਸਟਿਚਿੰਗ ਨਾਲ ਰਿਲੇਟਡ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸਿਰਫ ਇੰਨਾ ਕੁ ਕੱਪੜਾ ਦੇਖੋ ਆਪਣੇ ਕੋਲ ਸਲਵਾਰ ਦੇ ਵਿੱਚੋਂ ਬਚਿਆ, ਇਹ ਮੂਰੀਆਂ ਤੇ ਹੀ ਐਡਜਸਟ ਹੋ ਜਾਣਾ, ਬਾਕੀ ਸਾਰਾ ਕੱਪੜਾ ਆਪਾਂ ਨੇ ਵਿੱਚ ਹੀ ਐਡਜਸਟ ਕਰਤਾ, ਠੀਕ ਹੈ, ਕੁਝ ਵੀ ਵੇਸਟ ਨਹੀਂ ਕਰਿਆ। ਸੋ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਬਾਕੀ 100 ਕਲਾਸਾਂ ਆਪਾਂ ਪੂਰੀਆਂ ਕਰ ਰਹੇ ਹਾਂ ਤੁਹਾਨੂੰ ਸਿਖਾਉਣ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਰੀਆਂ ਤੁਸੀਂ ਦੇਖਣੀਆਂ ਵੀਡੀਓਜ਼ ਤਾਂ ਤੁਸੀਂ ਚੰਗੀ ਤਰ੍ਹਾਂ ਸਿੱਖ ਸਕੋ।